ਹਾਂਜੀ, ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ, ਜੈ ਮਸਤਾਂ ਦੀ। ਮੇਰੀ ਜਿੰਨੀ ਵੀ ਵਿੱਚ ਸੰਗਤ ਜੁੜਦੀ ਪਈ ਆ, ਜਿੰਨੇ ਵੀ ਮੇਰੇ ਭੈਣ ਭਾਈ, ਮੇਰੇ ਗੁਰ ਭਾਈ, ਮੇਰੀਆਂ ਸੱਚੀਆਂ ਸਰਕਾਰਾਂ ਜਿਹੜੀਆਂ ਜੁੜਦੀਆਂ ਵਿੱਚ ਲਾਈਵ ਦੇ, ਤੇ ਉਹਨਾਂ ਨੂੰ ਮੇਰਾ ਕੋਟੀ ਕੋਟੀ ਪ੍ਰਣਾਮ। ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ, ਜੈ ਮਸਤਾਂ ਦੀ। ਤੇ ਬਾਕੀ ਦੇਖੋ ਜੀ, ਗੱਲ ਇਸ ਤਰ੍ਹਾਂ ਵੀ ਮੈਨੂੰ ਹੁਣ ਰਾਤ ਨੂੰ ਨੀਂਦ ਨਹੀਂ ਆਉਂਦੀ ਗੀ। ਸਾਰੀ ਸੰਗਤ ਨੂੰ ਬੇਨਤੀ ਹੈ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਮਨਪ੍ਰੀਤ ਨੇ ਇਹ ਗੱਲ ਕਹੀ ਆ ਵੀ ਭੈਣ ਨੂੰ ਨੀਂਦ ਨਹੀਂ ਆਉਂਦੀ, ਸਾਰੀ ਸਾਰੀ ਰਾਤ ਪਸੀਨੇ ਨਾਲ। ਵੀਰ ਜੀ, ਬਹੁਤ ਪਸੀਨਾ ਆਉਂਦਾ ਤੇ ਮੇਰੇ ਤਾਂ ਰੁਮਾਲ ਵੀ ਖਤਮ ਹੋ ਗਏ ਆ, ਮੇਰੇ ਰੁਮਾਲ ਖਤਮ ਹੋ ਗਏ। ਮੈਨੂੰ ਇੰਨਾ ਪਸੀਨਾ ਆਉਂਦਾ ਕਿਉਂਕਿ ਮੈਂ ਆਪਣੇ ਹੱਕ ਲਈ ਅਸੀਂ ਬੋਲਦੇ ਪਏ ਆ ਤੇ ਸਾਨੂੰ ਪਸੀਨੇ ਹੀ ਆਉਣੇ, ਡਰ, ਕਿਉਂਕਿ ਤੁਸੀਂ ਡਰ ਪਾਤਾ, ਭੈ ਪਾਤਾ ਤੁਸੀਂ ਸਾਰਿਆਂ ਦੇ ਮਨ 'ਚ, ਸਾਰਿਆਂ ਦੇ ਮਨ 'ਚ ਇੰਨਾ ਡਰ ਭੈ ਪਾਤਾ। ਠੀਕ ਹੈ। ਤੇ ਪਸੀਨੇ ਤਾਂ ਫਿਰ ਸਾਨੂੰ ਆਉਣੇ ਹੀ ਆ। ਮੈਨੂੰ ਤਾਂ ਬਹੁਤ ਪਸੀਨਾ, ਰਾਤ ਦਿਨ, ਨਾ ਮੈਂ ਸੋਵਾਂ, ਨਾ ਮੈਂ ਰੋਟੀ ਖਾਵਾਂ, ਇੰਨਾ ਡਰ। ਇਹ ਤੇਰਾ ਵਹਿਮ ਹੈ, ਤੇਰਾ ਵਹਿਮ ਹੈ। ਮੈਂ ਅਕਾਲ ਪੁਰਖ ਤੋਂ ਡਰਦੀ ਆ, ਮੈਂ ਪ੍ਰਸ਼ਾਸਨ ਤੋਂ ਡਰਦੀ ਆ, ਮੈਂ ਆਪਣੇ ਦੇਸ਼ ਦੇ ਰਾਜੇ ਤੋਂ ਡਰਦੀ ਆ, ਮੈਂ ਉਸ ਅੱਲਾ ਪਾਕ ਤੋਂ ਡਰਦੀ ਆ, ਮੈਂ ਇੱਕ ਗਰੀਬ ਤੋਂ ਡਰਦੀ ਆ ਕਿ ਉਹਦੀ ਹਾਏ ਨਾ ਮੈਨੂੰ ਲੱਗ ਜੇ। ਤੇਰੇ ਤੋਂ ਡਰੂੰਗੀ ਮੈਂ? ਕਦੀ ਵੀ ਨਹੀਂ। ਤੇ ਵੀਰ ਜੀ, ਮੈਂ ਸੱਚੋ ਤੁਹਾਨੂੰ ਗੱਲ ਇਹ ਸੀ ਵੀ ਉਹ ਦੂਜਾ ਐਡਰੈਸ ਜਿਹੜਾ ਆਪਣਾ ਸਹੀ ਲੈ ਲਿਓ। ਆਪਣਾ ਐਡਰੈਸ ਜਿਹੜਾ ਸਹੀ ਹੈਗਾ ਵਾ, ਗੋਲੂ ਕਾ ਮੋੜ, ਪਿੰਡ ਛਾਂਗਾ ਰਾਏ ਉਤਾੜ। ਤੁਸੀਂ ਗਲਤ ਪਾਸੇ ਛਾਂਗੇ 'ਚ ਨਾ ਚਲੇ ਜਾਇਓ, ਕਿਉਂਕਿ ਐਵੇਂ ਤੁਸੀਂ ਉੱਧਰ ਐਵੇਂ ਤੁਹਾਨੂੰ ਟਾਈਮ ਵੇਸਟ ਹੋਣਾ। ਤੁਸੀਂ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ, ਗੋਲੂ ਕਾ ਮੋੜ, ਪਿੰਡ ਛਾਂਗਾ ਰਾਏ ਉਤਾੜ ਦੇ ਵਿੱਚ ਤੁਸੀਂ ਆਉਣਾ, ਠੀਕ ਹੈ। ਤੇ ਕਿਉਂਕਿ ਦੇਖੋ ਵੀਰ ਜੀ, ਅੱਧਾ ਮੈਂ ਕਿਹਾ ਵੀ ਐਵੇਂ ਵੀਰ ਮੇਰਾ ਉੱਧਰ ਉੱਧਰ ਘੁੰਮੂਗਾ ਤੇ ਬਾਅਦ ਚ ਕਹਿ ਦੂਗਾ, ਉਹ ਬੀਬੀ ਪਤਾ ਨਹੀਂ ਉੱਥੋਂ ਲੱਭੀ ਨਹੀਂ ਗੀ। ਤੇ ਬਾਕੀ ਚਲੋ, ਡਰ ਤਾਂ ਤੁਸੀਂ ਆਇਆ। ਹੁਣ ਦੇਖੋ, ਮੇਰੇ ਤਾਂ ਰੁਮਾਲ ਵੀ ਮੁੱਕ ਗਏ, ਪਸੀਨੇ ਮੈਨੂੰ ਛੁੱਟਦੇ ਆ ਰਾਤ ਨੂੰ ਤੇ ਬੁਰਾ ਹਾਲ ਹੈ। ਏਸੀ ਚਲਾ ਕੇ ਸੌਂਨੀ ਆ। ਆ ਦੇਖੋ, ਮੈਂ ਤੁਹਾਨੂੰ ਦਿਖਾਨੀ, ਏਸੀ ਚਲਾਉਣੀ ਆ, ਫੇਰ ਜਾ ਕੇ ਕਿਤੇ ਮੈਨੂੰ ਟਿਕਾ ਆਉਂਦਾ ਮਾੜਾ ਮੋਟਾ। ਆ ਦੇਖੋ, ਫੇਰ ਮੈਂ ਜਾ ਕੇ ਕਿਤੇ ਸੌਂਨੀ ਆ, ਠੀਕ ਹੈ? ਕਿਉਂਕਿ ਤੁਸੀਂ ਤਾਂ ਕਿਸੇ ਦੀ ਇੱਜ਼ਤ ਕਰਨੀ ਨਹੀਂ ਗੀ। ਮੈਂ ਇੱਕ ਸਿਪਾਹੀ ਤੋਂ ਲੈ ਕੇ ਹਰ ਅਫਸਰ ਦੀ ਇੱਜ਼ਤ ਕਰਦੀ ਹਾਂ, ਹਰ ਆਪਣੇ ਦੇਸ਼ ਦੇ ਰਾਜੇ ਦੀ ਇੱਜ਼ਤ ਕਰਦੀ ਹਾਂ, ਆਪਣੇ ਭੈਣ ਭਾਈ ਜਿਹੜੇ ਇੱਥੋਂ ਦੇ ਰਹਿਣ ਵਾਲੇ ਹਿੰਦੁਸਤਾਨ ਦੇ ਵਿੱਚ, ਮੈਂ ਸਾਰੇ ਭੈਣ ਭਾਈਆਂ ਵਾਸੀਆਂ ਨੂੰ ਪਿਆਰ ਕਰਦੀ ਹਾਂ, ਕਿਉਂਕਿ ਮੈਂ ਆਪ ਜੀ ਦੇ ਬਿਆਨ ਵੀ ਦੇਖੇ ਆ। ਬਿਆਨ ਇਹ ਆਇਆ ਵੀ ਆਪਾਂ ਘਰ ਘਰ ਜਾ ਕੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਘਰ ਘਰ ਜਾ ਕੇ ਅੰਮ੍ਰਿਤ ਛਕਾਉਣਾ ਤੇ ਸਿੱਖੀ ਆਪਾਂ ਘਰ ਘਰ ਦੇ ਵਿੱਚ ਸਿੱਖੀ ਹੋਊਗੀ। ਸਲੂਨਾਂ ਦੀਆਂ ਦੁਕਾਨਾਂ ਬੰਦ ਹੋ ਜਾਣੀਆਂ, ਚਿਕਨ ਦੀਆਂ ਦੁਕਾਨਾਂ ਬੰਦ ਹੋ ਜਾਣੀਆਂ, ਸਿਗਰਟਾਂ ਬੀੜੀਆਂ ਦੀਆਂ ਦੁਕਾਨਾਂ ਬੰਦ ਹੋ ਜਾਣੀਆਂ। ਤੇ ਦੇਖੋ ਜੀ, ਮੈਂ ਤਾਂ ਨਰਿੰਦਰ ਮੋਦੀ ਜੀ ਨੂੰ, ਮੇਰੀ ਸਰਕਾਰ ਨੂੰ, ਮੇਰੇ ਦੇਸ਼ ਦੇ ਰਾਜੇ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਤੁਹਾਨੂੰ ਤਾਂ ਅਸਤੀਫਾ ਲੈਣਾ ਪੈਣਾ ਹੁਣ, ਕਿਉਂਕਿ ਰਾਜ ਤਾਂ ਹੁਣ ਇਹਨਾਂ ਨੇ ਚਲਾਉਣਾ, ਮਨਪ੍ਰੀਤ ਨੇ। ਤੇ ਆ ਬਾਬੇ ਦਿਖਾਇਓ ਮਾੜਾ ਜਿਹਾ, ਇੱਕ ਮਿੰਟ ਦਿਖਾਇਓ ਉਹ। ਤੇ ਕਿਉਂਕਿ ਦੇਖੋ, ਰਾਜ ਤਾਂ ਹੁਣ ਇਹਨਾਂ ਨੇ ਚਲਾਉਣਾ, ਮਨਪ੍ਰੀਤ ਨੇ ਤੇ ਭਾਈ ਗੁਰਵਿੰਦਰ ਨੇ। ਤੇ ਡਰ ਤਾਂ ਫਿਰ ਹੋਣੀ ਚਾਹੀਦੀ ਜਨਤਾ ਨੂੰ, ਕਿਉਂਕਿ ਹਰ ਕਿਸੇ ਨੇ ਪੱਗ ਬੰਨ੍ਹਣੀ ਆ ਸਿਰ ਤੇ। ਬਾਬਾ ਜੀ, ਮੈਂ ਤਾਂ ਇਹ ਬਚਪਨ ਤੋਂ ਲੈ ਕੇ ਅੱਜ ਤੱਕ ਇਹ ਸੁਣਦੀ ਆਈ ਹਾਂ ਵੀ ਸਾਡੇ ਗੁਰੂ ਮਹਾਰਾਜ ਨੇ, ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਿਹਾ ਸੀ ਵੀ ਅੰਮ੍ਰਿਤ ਉਹਨਾਂ ਨੂੰ ਛਕਾਉਣਾ ਹੈ, ਅੰਮ੍ਰਿਤ ਉਹਨਾਂ ਨੂੰ ਛਕਾਉਣਾ ਜਿਹੜੇ ਰਹਿਤ 'ਚ ਹੋਣ, ਤੇ ਧੱਕੇ ਨਾਲ ਕਿਸੇ ਨੂੰ ਅੰਮ੍ਰਿਤ ਨਹੀਂ ਛਕਾਇਆ ਜਾਂਦਾ। ਚਲੋ ਠੀਕ ਆ, ਮੰਨ ਲਿਆ ਆਪਾਂ ਸਿੱਖੀ ਨੂੰ ਪ੍ਰਣਾਮ ਕਰਦੇ ਆ, ਆਪਾਂ ਸਿੱਖੀ ਨੂੰ ਸਲੂਟ ਕਰਦੇ ਆ, ਆਪਣੇ ਆਪਣੇ ਗੁਰੂਆਂ ਨੂੰ ਸਲੂਟ ਕਰਦੇ ਆ, ਪਰ ਪੂਰੇ ਸਮਾਜ ਦੇ ਵਿੱਚ ਕੋਈ ਸ਼ਰਾਬ ਪੀਂਦਾ, ਕੋਈ ਸਿਗਰਟਾਂ ਪੀਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਤੇ ਰਹਿਤ ਬਾਬਾ ਜੀ ਆਪਾਂ ਕਿੱਥੋਂ ਲੈ ਕੇ ਆਣੀ ਆ? ਜਾਂ ਤਾਂ ਇਹ ਵੀ ਦੱਸੋ ਨਾ ਵੀ ਤੁਸੀਂ ਸਾਰੀ ਰਹਿਤ ਪੂਰੀ ਕਰੋਗੇ ਵੀ ਹਾਂ ਸਾਰੇ ਰਹਿਤ ਦੇ ਵਿੱਚ ਰਹਿਣਗੇ। ਬਾਬਾ ਜੀ, ਸਭ ਦੀ ਆਪਣੀ ਆਪਣੀ ਲਾਈਫ ਹੈ ਔਰ ਸਾਰੇ ਸੁਣਦੇ ਪਏ ਆ, ਕਿਉਂਕਿ ਹੁਣ ਇੱਥੋਂ ਤੱਕ ਵਿਵਾਦ ਖੜ੍ਹਾ ਹੋਣਾ ਵੀ ਸਾਰੇ ਸੜਕਾਂ ਤੇ ਆਉਣਗੇ। ਤੇ ਮੇਰੇ ਅਕਾਲ ਤਖਤ, ਜਿਹਨੂੰ ਅਸੀਂ ਮੱਕਾ ਮਦੀਨਾ ਆਪਣਾ ਸਮਝਦੇ ਸਾਰੇ, ਉੱਥੇ ਬੇਨਤੀ ਆ ਵੀ ਦੇਖੋ ਜੀ, ਬਾਬਾ ਜੀ ਦੇ ਨਾਂ ਦੀਆਂ ਗੋਲਕਾਂ, ਆਹ ਦੇਖੋ ਜੀ, ਆਹ ਦੇਖੋ, ਮਨਪ੍ਰੀਤ ਦੇ ਨਾਂ ਦੀਆਂ ਗੋਲਕਾਂ, ਮਨਪ੍ਰੀਤ ਦੇ ਨਾਂ ਦੀਆਂ ਗੋਲਕਾਂ ਗੁਰੂ ਘਰ ਦੇ ਵਿੱਚ। ਆਹ ਦੇਖੋ, ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ ਵੀ ਕਿਤੇ ਸ਼ਾਇਦ ਵੱਡਾ ਕਰ ਲਵਾਂ ਮਾੜਾ ਜਿਹਾ। ਆਹ ਦੇਖੋ ਜੀ, ਮਨਪ੍ਰੀਤ ਦੇ ਨਾਂ ਦੀਆਂ ਗੋਲਕਾਂ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੋਲਕ ਹੁੰਦੀ ਆ, ਗੁਰੂ ਰਾਮਦਾਸ ਜੀ ਦੀ ਗੋਲਕ ਹੁੰਦੀ ਆ, ਜਿੱਥੇ ਮਤਲਬ ਗੁਰੂ ਅਮਰਦਾਸ ਜੀ ਦੀ ਗੋਲਕ ਹੁੰਦੀ ਆ, ਉੱਥੇ ਹੁਣ ਹਰ ਗੁਰਦੁਆਰੇ ਦੇ ਵਿੱਚ ਆਹ ਦੇਖੋ ਬਾਬਾ ਜੀ ਦੀ ਗੋਲਕ ਲੱਗੂਗੀ। ਇਹਨਾਂ ਦਾ ਨਾਮ ਵੀ ਸਾਰਾ ਕੁਝ ਉੱਪਰ ਹੈ ਜੀ, ਧਿਆਨ ਨਾਲ ਦੇਖਿਓ ਹੁਣ। ਮੈਂ ਸ਼ਾਇਦ ਪਾ ਹੀ ਦੇਵਾਂ ਇੰਸਟਾ ਤੇ। ਆਹ ਦੇਖੋ ਜੀ, ਇਹ ਜਿਹੜੀ ਗੋਲਕ ਹੈ, ਇਹ ਹੁਣ ਹਰ ਗੁਰੂ ਘਰ ਦੇ ਵਿੱਚ ਲੱਗੂਗੀ। ਤਾਂ ਮੈਂ ਤਾਂ ਇਹੀ ਬੇਨਤੀ ਕਰਦੀ ਆ ਵੀ ਦੇਖੋ, ਮੈਂ ਆਪਣੇ, ਕਹਿੰਦੇ ਵੀ ਭੈਣ ਤਾਂ ਹੁਣ ਮਿੰਨਤਾਂ ਕਰਦੀ ਹੈ ਪ੍ਰਸ਼ਾਸਨ ਦੀਆਂ, ਹੁਣ ਭੈਣ ਕਰਦੀ ਹੈ ਮਿੰਨਤਾਂ ਆਪਣੇ ਰਾਜੇ ਨੂੰ, ਆਪਣੇ ਮੁੱਖ ਮੰਤਰੀ ਨੂੰ ਮਿੰਨਤਾਂ ਕਰਦੀ ਹੈ ਵੀ ਮੈਨੂੰ ਬਚਾ ਲਓ ਹੁਣ।
ਠੀਕ ਆ ਵੀ ਭੈਣ ਤਾਂ ਬਹੁਤ ਡਰ ਚੁੱਕੀ ਆ, ਉਹਨੂੰ ਪਸੀਨੇ ਛੁੱਟਦੇ ਆ। ਭੈਣ ਨਹੀਂ ਡਰਦੀ, ਭੈਣ ਉਸ ਅਕਾਲ ਪੁਰਖ ਤੋਂ, ਕਿਉਂਕਿ ਮੌਤ ਇੱਕ ਵਾਰ ਆਣੀ, ਬਾਰ-ਬਾਰ ਨਹੀਂ ਆਉਣੀ ਆਪਾਂ ਨੂੰ। ਜੇ ਆਪਾਂ ਕਹੀਏ ਨਾ ਵੀ ਬਾਰ-ਬਾਰ ਮੌਤ ਹੀ ਆਣੀ ਆ, ਇੱਕ ਵਾਰ ਮੌਤ ਆਣੀ ਆ। ਡਰ ਉਸ ਅਕਾਲ ਪੁਰਖ ਦਾ ਹੋਣਾ ਚਾਹੀਦਾ, ਉਸ ਵਾਹਿਗੁਰੂ ਦਾ। ਪਤਾ ਨਹੀਂ ਕਈ ਰਾਹ 'ਚ ਹੀ ਵਿਚਾਰੇ ਰਹਿ ਜਾਂਦੇ ਆ। ਤੇ ਦੇਖੋ, ਡਰ ਤਾਂ ਉਹਦਾ ਹੋਣਾ ਚਾਹੀਦਾ ਹਮੇਸ਼ਾ। ਤੇ ਮੈਂ ਤਾਂ ਸਲੂਟ ਕਰਦੀ ਹਾਂ ਆਪਣੇ ਰਾਜੇ ਨੂੰ ਜਿਹਨੇ ਦੇਸ਼ ਚਲਾਇਆ ਹੋਇਆ। ਮੈਂ ਤਾਂ ਦੇਖੋ ਆਪਣੇ ਦੇਸ਼ ਨੂੰ ਪਿਆਰ ਕਰਦੀ ਹਾਂ, ਕਿਉਂਕਿ ਮੈਂ ਆਪਣੇ ਦੇਸ਼ ਨੂੰ ਪਿਆਰ ਕਰਦੀ ਹਾਂ ਵੀ ਇਦਾਂ ਦੀ ਹਿੰਸਾ ਨਾ ਭੜਕੇ। ਪਰ ਤੁਸੀਂ ਰੋਡ ਤੇ ਲੈ ਕੇ ਆਉਣੀ ਜਨਤਾ, ਹੁਣ ਰੋਡ ਤੇ ਲੈ ਕੇ ਆਉਣੀ ਜਨਤਾ। ਔਰ ਮੈਂ ਤਾਂ ਪ੍ਰਸ਼ਾਸਨ ਮੇਰਾ, ਮੈਂ ਤਾਂ ਕਰੂੰਗੀ ਬੇਨਤੀ, ਕਿਉਂਕਿ ਮੈਨੂੰ ਉਹਨਾਂ ਦਾ ਡਰ ਪਿਆ ਹੈਗਾ, ਪ੍ਰਸ਼ਾਸਨ ਦਾ ਵੀ, ਆਪਣੇ ਰਾਜੇ ਦਾ ਵੀ ਡਰ ਆ, ਮੈਨੂੰ ਹਰ ਕਿਸੇ ਦਾ ਡਰ ਆ। ਮੈਂ ਤਾਂ ਬੇਨਤੀ ਕਰੂੰਗੀ। ਤੁਸੀਂ ਤਾਂ ਕਿਹਾ ਵੀ ਹੁਣ ਤਾਂ ਥਾਣਿਆਂ ਨੂੰ ਵੀ ਘੇਰਿਆ ਜਾਣਾ, ਤੁਹਾਡੇ ਬਿਆਨ ਆਏ ਆ ਸਾਰੇ, ਮੇਰੇ ਕੋਲ ਵੀਡੀਓ ਪਈ ਹੈ, ਤੁਹਾਡੇ ਬਿਆਨ ਆ ਵੀ ਹੁਣ ਤਾਂ ਥਾਣਿਆਂ ਨੂੰ ਘੇਰਿਆ ਜਾਣਾ। ਚਲੋ, ਪਾਵਰ ਹੈ ਭਾਈ ਤੁਹਾਡੇ ਕੋਲੇ, ਹੋ ਸਕਦਾ ਇਹ ਚੀਜ਼ ਤੁਸੀਂ ਕਰ ਸਕਦੇ ਹੋ। ਦੇਖੋ ਜੀ, ਜਦੋਂ ਤੁਸੀਂ ਜਨਾਨੀ ਦੀ ਬੇਇੱਜ਼ਤ ਕਰ ਸਕਦੇ ਹੋ, ਤੁਸੀਂ ਹਰ ਚੀਜ਼ ਨੂੰ ਸਭ ਕੁਝ ਕਰ ਸਕਦੇ ਹੋ। ਬੀਬਾ ਜੀ ਸਿਗਰਟਾਂ ਪੀਂਦੇ ਆ, ਠੀਕ ਹੈ, ਤੇ ਕੋਈ ਗੱਲ ਨਹੀਂ। ਮਨਪ੍ਰੀਤ, ਮੈਂ ਨਾ ਡਾਕਟਰੀ ਕਰਾਣੀ ਆ। ਬੀਬਾ ਜੀ ਨੇ ਕਦੀ ਗੋਲੀ ਵੀ ਨਹੀਂ ਖਾਧੀ ਅੱਜ ਤੱਕ, ਠੀਕ ਹੈ, ਤੇ ਮੈਨੂੰ ਸਿਗਰਟਾਂ ਬੀੜੀਆਂ ਤੱਕ ਤੁਸੀਂ ਦੱਸਤਾ। ਤੁਹਾਡੀ ਇੱਜ਼ਤ, ਤੁਹਾਡੀ ਇੱਜ਼ਤ, ਤੁਹਾਡੀ ਸ਼ਾਨ, ਤੇ ਤੁਸੀਂ ਹੋਰ ਕਿਸੇ ਦੀ ਸ਼ਾਨ ਨੂੰ ਸ਼ਾਨ ਨਹੀਂ ਸਮਝਦੇ। ਤੁਸੀਂ ਕਿਹਾ ਇੱਕ ਸਟੂਲੇ ਜਿਹੇ ਦੇ ਇਹਦਾ ਗੁਰੂ ਆ, ਗੁਰੂ ਨਹੀਂ, ਪੁੱਤ ਵਾ ਸਾਡਾ, ਮੇਰਾ ਬੱਚਾ ਉਹ।
ਇਹ ਵੀ ਬਿਆਨ ਲੈਣਾ ਹੈ।
ਇਹ ਵੀ ਬਿਆਨ ਅਸੀਂ ਤੁਹਾਡੇ ਤੋਂ ਲੈਣਾ ਸਟੂਲੇ ਦਾ, ਕਿਉਂਕਿ ਤੁਸੀਂ ਸਾਰਿਆਂ ਨੂੰ ਟੋਟਲ ਸਟੂਲੇ ਦੱਸਦੇ ਹੋ। ਮਤਲਬ ਤੁਸੀਂ ਇੱਕ ਜਨਾਨੀ ਨਾਲ ਜੰਗ ਕਰਨ ਬੈਠੇ ਹੋ, ਤੁਸੀਂ ਸਾਰਿਆਂ ਨੂੰ ਸਟੂਲੇ ਦੱਸੀ ਜਾਂਦੇ, ਦੱਸੋ। ਹਰ ਕਿਸੇ ਨੂੰ ਤੁਸੀਂ ਸਟੂਲੇ ਦੱਸਦੇ, ਹਰ ਕਿਸੇ ਦੀ ਇੱਜ਼ਤ ਨੂੰ ਤੁਸੀਂ ਐ ਸਮਝਦੇ ਵੀ ਮੈਂ ਜੋ ਮਰਜ਼ੀ ਕਹਿ ਦੇਵਾਂ, ਵੀ ਮੈਂ ਜੋ ਮਰਜ਼ੀ ਕਰਾਂ। ਅਸੀਂ ਤਾਂ ਅਕਾਲ ਤਖਤ ਤੇ ਵੀ ਆਪਣੇ ਜਥੇਬੰਦੀਆਂ ਨਾਲ ਵੀ ਅਸੀਂ ਤਾਂ ਦੇਖੋ ਹੱਥ ਹੱਥ ਜੋੜ ਕੇ ਨਮਸਕਾਰ ਕਰਦੇ ਆ, ਉਹਨਾਂ ਦੀ ਇੱਜ਼ਤ ਕਰਦੇ, ਉਹਨਾਂ ਦੀ ਸ਼ਾਨ ਦੇ ਖਿਲਾਫ ਅਸੀਂ ਨਹੀਂ ਬੋਲਦੇ, ਕਿਉਂਕਿ ਸਾਨੂੰ ਕਿਸੇ ਦਾ ਵੀ ਫੋਨ ਨਹੀਂ ਆਇਆ ਹਜੇ ਤੱਕ।
ਆਹ ਦੇਖੋ, ਦਿਖਾ ਦੇ ਕਿ ਆਹ ਵੀ ਦਿਖਾ ਦੇ।
ਠੀਕ ਹੈ ਨਾ, ਹਜੇ ਤੱਕ ਕਿਸੇ ਦਾ ਫੋਨ ਹੀ ਨਹੀਂ ਆਇਆ ਸਾਨੂੰ। ਐਵੇਂ ਅਸੀਂ ਕਿਉਂ ਕਹੀਏ ਕਿਸੇ ਪੰਥ ਦੇ, ਅਕਾਲੀ ਦਲ ਦੇ ਪੰਥਾਂ ਨੂੰ ਅਸੀਂ ਕਿਉਂ ਕਹੀਏ ਵੀ ਉਹ ਸਾਨੂੰ ਆਇਆ ਕਿਸੇ ਦਾ ਫੋਨ? ਸਾਨੂੰ ਕਿਸੇ ਦਾ ਫੋਨ ਨਹੀਂ ਆਇਆ, ਕਿਉਂਕਿ ਨਾ ਸਾਨੂੰ ਕਿਸੇ ਨੇ ਧਮਕਾਇਆ। ਇੱਕ ਤੁਹਾਡੇ ਹੀ ਫੋਨ ਆਉਂਦੇ ਆ, ਤੁਸੀਂ ਅਗਲੇ ਨੂੰ ਟੌਰਚਰ ਕਰਦੇ ਹੋ ਵੀ ਆਹ ਚੀਜ਼ ਇਦਾਂ। ਇੱਕ ਹੋਰ ਚੀਜ਼ ਆ, ਥੋੜੇ ਕੁ ਦਿਨਾਂ ਦੇ ਵਿੱਚ ਵਿੱਚ ਦੇਖੋ ਆ, ਮੈਂ ਤੁਹਾਨੂੰ ਇੱਕ ਹੋਰ ਦਿਖਾ ਦਿੰਦੀ ਆ, ਫਿਰ ਤੁਸੀਂ ਕਹਿੰਦੇ ਹੋ ਵੀ ਆਹ ਦੇਖੋ, ਕਿਉਂਕਿ ਨਵੀਤ ਸੱਚ ਬੋਲੂਗੀ।
ਇੱਕ ਭੈਣ ਉੱਥੇ ਬੈਠੀ ਸੀ, ਸਾਲਾ ਮੇਰਾ ਲੁਕਿਆ ਬੈਠਾ ਸੀ, ਉਹ ਤਾਂ ਮਿਲ ਗਿਆ ਸੀ, ਆ ਤੀਜਾ ਹੁਣ ਮਿਲਿਆ।
ਇਸ ਤਰ੍ਹਾਂ ਕਰਨਾ, ਇੱਧਰ ਪਤਾ ਹੀ ਨਹੀਂ ਲੱਗਦਾ ਫਿਰ।
ਇਹ ਸਾਡੇ ਗੁਰ ਭਾਈ ਹੈ, ਇਹ ਮੇਰਾ ਸਾਲਾ, ਇਹ ਮੇਰੀ ਭੈਣ।
ਵਾਹ ਵਾਹ ਵੀ।
ਉਹ ਉਹਨਾਂ ਦੀ ਭੈਣ ਹੈ, ਕਿਤੇ ਮੇਰੀ ਨਾ ਸੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹਾਂ।
ਪਰਿਵਾਰ 'ਚ ਕਮੀਆਂ ਸੀ। ਅੱਜ
ਅਸੀਂ ਵਿਛੜੇ ਸੀਗੇ, ਪਤਾ ਨਹੀਂ
ਸਾਡਾ ਵਿਛੜਿਆ ਪਰਿਵਾਰ ਹੈ।
ਭੈਣ ਨੂੰ ਭਰਾ ਮਿਲ ਗਿਆ, ਭਰਾ ਨੂੰ ਭੈਣ ਮਿਲ ਗਈ। ਬਾਈ ਮਨਪ੍ਰੀਤ ਦੀ ਜ਼ਿੰਦਗੀ 'ਚ ਕੁਛ ਕਮੀਆਂ ਸੀ, ਭੈਣ ਨਾਲੋਂ ਵਿਛੋੜਾ ਪਿਆ ਸੀ। ਅੱਜ ਮਹਾਰਾਜ ਨੇ ਉਹ ਵਿਛੋੜਾ ਪੂਰਾ ਕਰਤਾ। ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ। ਹੋਈ ਤਾਂ ਅਸੀਂ ਦੂਰੋਂ ਦੂਰੋਂ ਕੱਟਿਆ।
ਦੇਖੋ ਜੀ, ਜਿਹੜਾ ਤਾਂ ਇਹਨਾਂ ਨਾਲ ਸਮਝੌਤਾ ਕਰ ਲੈਂਦਾ ਕੋਈ, ਦੇਖੋ ਹੁਣ ਉਹਨੇ ਵਿਚਾਰੀ ਨੇ ਰਿਸ਼ਤਾ ਕਰਾ ਦਿੱਤਾ ਆ, ਮੈਰਿਜ ਕਰਾ ਦਿੱਤੀ ਆ, ਉਹਨਾਂ ਨਾਲ ਸਮਝੌਤਾ ਹੋ ਗਿਆ। ਕਿੰਨੇ ਪੈਸਿਆਂ 'ਚ ਹੋਇਆ ਮਨਪ੍ਰੀਤ? ਤੁਹਾਡਾ ਕਿੰਨੇ 'ਚ ਫੈਸਲਾ ਹੋ ਗਿਆ? ਉਹਦੀ ਗੱਦੀ ਚੱਲੂਗੀ, ਬਾਕੀ ਦੀਆਂ ਗੱਦੀਆਂ ਬੰਦ ਹੋਣੀਆਂ, ਬਾਕੀ ਦਾ ਪਖੰਡਵਾਦ ਹੈ, ਉਹਨਾਂ ਦੀ ਗੱਦੀ ਚੱਲੂਗੀ ਕਿਉਂਕਿ ਉਹਨੇ ਰਿਸ਼ਤਾ ਕਰਾਤਾ, ਵਿਆਹ ਕਰਾਤਾ, ਹੁਣ ਉਹਦੀ ਗੱਦੀ ਚੱਲੂਗੀ। ਮੈਂ ਆਪਣੇ ਸਾਰੇ ਭੈਣ ਭਾਈਆਂ ਦੇ ਨਾਲ ਆ। ਲਾਈਵ 'ਚ ਜਿੰਨੀ ਵੀ ਸੰਗਤ ਵੱਧ ਤੋਂ ਵੱਧ ਕੱਲ੍ਹ ਨੂੰ ਆਉਣਾ, ਲੰਗਰ ਪਾਣੀ ਇੱਥੇ ਤਿਆਰ ਆ, ਵੱਧ ਤੋਂ ਵੱਧ ਆਉਣਾ ਮੇਰੇ ਭੈਣ ਭਾਈਆਂ ਨੇ, ਠੀਕ ਹੈ ਨਾ? ਤੇ ਦੇਖੋ ਜੀ, ਅਸੀਂ ਉਹ, ਪਤਾ ਕੀ ਗੱਲ, ਅਸੀਂ ਲੁਕੋ ਕੇ ਨਹੀਂ ਰੱਖਿਆ। ਮੇਰੀਆਂ ਇੰਸਟਾਗ੍ਰਾਮ ਤੋਂ ਚੱਕ ਚੱਕ ਵੀਡੀਓ ਅਪਲੋਡ ਕਰੋ, ਜਿੰਨੀਆਂ ਰੱਜ ਕੇ ਕਰਨੀਆਂ ਕਰੋ, ਮੈਨੂੰ ਕੋਈ ਨਹੀਂ, ਕਿਉਂਕਿ ਮੇਰਾ ਪਰਿਵਾਰ, ਮੇਰੀ ਸੰਗਤ, ਮੇਰੇ ਜਿੰਨੇ ਵੀ ਭੈਣ ਭਾਈ ਮੇਰੇ ਨਾਲ ਖੜੇ ਆ ਨਾ, ਸਭ ਨੂੰ ਪਤਾ ਵੀ ਬਾਬਾ ਜੀ ਨੇ ਅਕਾਊਂਟ ਨਾ ਉਹ ਨਹੀਂ ਕੀਤਾ ਪ੍ਰਾਈਵੇਟ। ਜਿੰਨੀਆਂ ਮਰਜ਼ੀ ਵੀਡੀਓ ਅਪਲੋਡ ਕਰੋ, ਜੋ ਮਰਜ਼ੀ ਕਰਨਾ ਕਰਕੇ ਕਰੋ, ਜੋ ਮਰਜ਼ੀ, ਮੈਂ ਤੁਹਾਨੂੰ ਖੁੱਲ੍ਹੀ ਛੁੱਟੀ ਦਿੱਤੀ ਆ। ਸੱਚ ਆ ਜਿਹੜਾ ਸੱਚ ਹੀ ਰਹਿਣਾ, ਉਹ ਸਦਾ ਸੱਚ ਰਹੂਗਾ। ਝੂਠ ਤਾਂ ਫਿਰ ਤੁਹਾਨੂੰ ਪਤਾ ਝੂਠ ਸਾਹਮਣੇ ਆਉਣਾ ਹੀ ਆਉਣਾ ਹੈ। ਦੇਖੋ, ਅਸੀਂ ਸੱਚਾਈ ਨਾਲ ਚੱਲੇ ਆ ਆਪਣੇ ਪੀਰਾਂ ਲਈ। ਕਹਿੰਦੇ ਵੀ ਪੀਰਾਂ ਨੇ ਮੱਤ ਮਾਰਤੀ। ਕਮਲਿਆ, ਮੈਂ ਤਾਂ ਕਹਿੰਦੀ ਮੱਤ ਮਾਰਤੀ, ਉਹ ਤਾਂ ਸਾਨੂੰ ਸੜਕਾਂ ਤੇ ਰੋਲ ਵੀ ਦਵੇ ਨਾ, ਅਸੀਂ ਉਹਦੇ ਵਾਰੇ ਵਾਰੇ ਜਾਈਏ ਸਾਡੇ ਪੀਰਾਂ ਦੇ। ਅਸੀਂ ਇੰਨਾ ਕੁ ਉਹਨਾਂ ਲਈ ਕੁਰਬਾਨ ਹੈ, ਕੁਰਬਾਨ ਹੈ, ਅਸੀਂ ਕੁਰਬਾਨ, ਆਪਣੇ ਆਪ ਨੂੰ ਕੁਰਬਾਨ ਕਰਤਾ ਉਹਨਾਂ ਲਈ। ਸਾਨੂੰ ਕੋਈ ਡਰ ਭੈ ਤੇਰਾ ਨਹੀਂ ਹੈਗਾ ਵੀਰ ਜੀ। ਤੇ ਮੈਂ ਐਡਰੈਸ ਸਹੀ ਦੇਣ ਲੱਗੀ ਆ। ਆਹ ਇੱਕ ਸੋਨੂ ਸੋਨੂ ਜਿਹੜਾ ਆਂਦਾ, ਇਹਨੇ ਵੀ ਬੜੀ ਧਮਕੀ ਤਕੜੀ ਦਿੱਤੀ, ਇਹ ਵੀ ਨਾਲ ਆਏ ਸਾਡੇ, ਇਹਨੇ ਬੜਾ ਕਮੈਂਟਾਂ 'ਚ ਕੁਛ ਲਿਖਿਆ, ਇਹਨੂੰ ਇਹ ਨਾਲ ਆਉਣਾ ਚਾਹੀਦਾ। ਸੋਨੂ ਸੋਨੂ ਕਰਕੇ ਇਹਦਾ ਨਾਮ ਹੈ, ਠੀਕ ਹੈ, ਇਹ ਵੀ ਨਾਲ ਆ ਜਾਵੇ ਕਿਉਂਕਿ ਇਹ ਵੀ ਬੜੀਆਂ ਸਾਨੂੰ ਧਮਕੀਆਂ ਦਿੰਦਾ। ਨਾਲ ਆਵੇ। ਦੇਖੋ, ਮੈਂ ਤਾਂ ਇਕੱਲੀ ਆ ਭਾਈ, ਮੇਰੇ ਮਗਰ ਕੋਈ ਹੈ ਨਹੀਂਗਾ, ਮੇਰੇ ਮਗਰ ਤਾਂ ਮੇਰਾ ਪ੍ਰਸ਼ਾਸਨ ਆਊਗਾ ਬਸ, ਹੋਰ ਕੋਈ ਨਹੀਂ ਮੇਰੇ ਮਗਰ ਹੈਗਾ।
ਠੀਕ ਆ। ਤੇ ਕਹਿੰਦਾ ਅਸੀਂ ਤਾਂ ਉਹਨੂੰ ਭੈਣ ਕਹਿੰਦੇ, ਉਹ ਤਾਂ ਸਿਗਰਟਾਂ ਪੀਂਦੀ ਆ, ਉਹ ਤਾਂ ਆਹ ਕਰਦੀ ਆ, ਉਹ ਤਾਂ ਉਹ ਕਰਦੀ ਆ, ਸਿਗਰਟਾਂ ਪੀਂਦੀ ਆ। ਤੇ ਸਾਰਾ ਨਾ ਜੇ ਤੁਸੀਂ ਕਹਿੰਦੇ ਨਾ ਸਬੂਤ ਦੇਣਾ ਪੈਣਾ, ਤੈਨੂੰ ਵੀ ਭਾਈ ਦੇਣਾ ਪੈਣਾ, ਤੈਨੂੰ ਵੀ ਸਾਰੇ ਸਬੂਤ ਦੇਣੇ ਪੈਣੇ ਆ ਵੀ ਤੂੰ ਕਿਹਨੂੰ ਕਿਹਨੂੰ ਕੀ ਬੋਲਿਆ ਤੇ ਕਿਹਨੂੰ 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 ਜਲੀਲ ਕੀਤਾ ਤੇ ਘੋੜੇ ਕਿੱਦਾਂ ਕਿਸੇ ਦੇ ਮਗਰ ਘੋੜੇ ਪਾਏ ਜਾਂਦੇ ਆ, ਠੀਕ ਹੈ। ਕਿਉਂਕਿ ਮੈਂ ਤਾਂ ਹੁਣ ਮੋਦੀ ਸਾਹਿਬ ਨੂੰ ਵੀ ਕਹਿੰਦੀ ਆ ਵੀ ਦੇਖੋ ਇੱਕ ਐਸਾ ਦੇਸ਼, ਕਿਉਂਕਿ ਸਾਡੇ ਪਹਿਲੇ ਜਿਹੜੇ ਸੀਗੇ, ਸਾਡੇ ਵੀਰ ਜਿਹੜੇ ਭਾਈ ਸਾਡੇ ਮੁਸਲਿਮ ਭਾਈ ਆ ਸਾਡੇ, ਉਹ ਸਾਡੇ ਹਜੇ ਤੱਕ ਨਹੀਂ ਮੇਲ ਹੋਏ। ਹੁਣ ਸਾਨੂੰ ਹਿੰਦੂਆਂ ਨੂੰ ਸਾਰਿਆਂ ਨੂੰ ਇਹਨਾਂ ਨੇ ਅਲੱਗ ਕਰਨਾ, ਕਿਉਂਕਿ ਸਾਡਾ ਦੇਸ਼ ਅਲੱਗ ਬਣਾ ਦਿਓ ਹੁਣ, ਕਿਉਂਕਿ ਸਾਨੂੰ ਤਾਂ ਹੁਣ, ਸਾਨੂੰ ਤਾਂ ਇੱਥੋਂ ਤੱਕ ਕਹਿੰਦਾ ਵੀ ਘਰ ਛੱਡ ਕੇ ਚਲੇ ਜਾਣ, ਇੱਥੋਂ ਧਮਕੀ ਆਈ ਆ। ਤੇ ਸਾਡੇ ਲਈ ਫਿਰ ਹੁਣ ਮੈਂ ਤਾਂ ਸਰਕਾਰ ਨੂੰ ਇਹੀ ਕਹੂੰਗੀ ਵੀ ਸਾਡੇ ਲਈ ਦੇਸ਼ ਕੋਈ ਲੱਭੋ, ਕੋਈ ਦੇਸ਼ ਸਾਨੂੰ ਅਲੱਗ ਕਰੋ, ਹੁਣ ਸਾਨੂੰ ਫੇਰ ਅਲੱਗ ਕਰਨ ਆਏ ਆ। ਬਾਕੀ ਜਿਉਂਦੇ ਵਸਦੇ ਰਹੋ, ਭਲਾ ਹੋਏ। ਜਿੰਨੇ ਵੀ ਲਾਈਵ 'ਚ ਜੁੜੇ ਆ, ਐਡਰੈਸ ਸਹੀ ਸਹੀ ਲੈਣਾ ਵੀਰ ਜੀ, ਗੋਲੂ ਕਾ ਮੋੜ, ਪਿੰਡ ਛਾਂਗਾ ਰਾਏ ਉਤਾੜ। ਹਾਂ, ਇਹ ਸੱਚ ਦੇ ਨਾਲ, ਤੂੰ ਸੱਚ ਦੇ ਨਾਲ ਆ, ਕਿਉਂਕਿ ਤੁਸੀਂ ਸੱਚੇ ਹੋ, ਅਸੀਂ ਤਾਂ ਝੂਠੇ ਆ, ਅਸੀਂ ਚੋਰ ਆ, ਡਾਕੂ ਆ, ਅਸੀਂ ਰੋਜ਼ ਲੁੱਟ ਲੁੱਟ ਦੁਨੀਆ ਖਾਧੀ ਆ। ਤੇ ਤੁਸੀਂ ਸੱਚੇ ਬੰਦੇ ਤਾਂ ਤੁਸੀਂ ਹੋ, ਰੱਬ ਦੇ ਨੇੜੇ ਵੀ ਤੁਸੀਂ ਹੋ।
ਆਈਡੀ ਤਾਂ ਖੋਲ ਆ ਕੇ।
ਹਾਂ, ਇਹ ਫਿਰ ਤੂੰ ਪ੍ਰਾਈਵੇਟ ਅਕਾਊਂਟ ਨਾ ਨਾ ਕਰ ਭਾਈ। ਅਸੀਂ ਤਾਂ ਪ੍ਰਾਈਵੇਟ ਅਕਾਊਂਟ ਕੀਤਾ ਹੀ ਨਹੀਂ, ਅਸੀਂ ਤਾਂ ਸਿੱਧਾ ਦੇਖੋ ਸਾਡੀਆਂ ਸਾਰੀਆਂ ਵੀਡੀਓ, ਸਾਡਾ ਸਾਰਾ ਕੁਝ ਉਹਦੇ 'ਚ ਪਿਆ। ਤੁਸੀਂ ਪ੍ਰਾਈਵੇਟ ਅਕਾਊਂਟ ਕਰਕੇ ਮੈਸੇਜ ਕਰਦੇ ਹੋ। ਜੇ ਬੰਦਾ ਹੈ ਨਾ ਆਪਣੇ ਆਪ ਨੂੰ ਸਮਝਦਾ ਤਾਂ ਫਿਰ ਸਹੀ ਤਰੀਕੇ ਨਾਲ ਨਾ, ਫਿਰ ਸਹੀ ਤਰੀਕੇ ਨਾਲ ਪੇਸ਼ ਆਇਆ ਕਰੋ। ਐਦਾਂ ਨਾ ਕਰ ਵੀ ਅਕਾਊਂਟ ਫੇਕ ਬਣਾ ਕੇ, ਆਈਡੀ ਬਣਾ ਕੇ ਤੇ ਕਮੈਂਟ ਵਿੱਚ ਲਾਣ ਆ ਜਾਂਦੇ ਤੁਸੀਂ। ਬਾਕੀ ਜਿਉਂਦੇ ਜਿੰਨੀ ਵੀ ਸੰਗਤ ਮੇਰੇ ਨਾਲ ਜੁੜਦੀ ਪਈ ਲਾਈਵ ਦੇ ਵਿੱਚ, ਮਾਲਕ ਮਿਹਰ ਭਰਿਆ ਹੱਥ ਰੱਖੇ ਸੱਚੀ ਸਰਕਾਰ। ਜੈ ਦਾਤਿਆਂ ਦੀ, ਜੈ ਪੀਰਾਂ ਦੀ, ਜੈ ਮੇਰੇ ਗੌਸ ਪਾਕ 11ਵੀਂ ਵਾਲੀ ਸਰਕਾਰ, ਜੈ ਮੇਰੀ ਮਲੇਰਕੋਟਲੇ ਵਾਲੀ ਸਰਕਾਰ, ਲੱਖ ਦਾਤੇ ਲਾਲਾਂ ਵਾਲੇ ਪੀਰ, ਜੈ ਬਾਬਾ ਬੁੱਢਨ ਸ਼ਾਹ ਪੀਰ, ਪੰਜ ਪੀਰ ਖਾਜਾ ਸਾਹਿਬ, ਓਮ ਸਾਈਨਾਥ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ। ਤੇ ਬਾਕੀ ਹਾਂ, ਤੂੰ ਆਈਂ, ਤੂੰ ਹੀ ਤਾਂ ਸਾਨੂੰ ਕੱਲ੍ਹ ਪਹਿਲਾਂ ਮਿਲੀ ਆਣ ਕੇ, ਤੇ ਤੂੰ ਹੀ ਮਿਲਣਾ ਸਾਨੂੰ ਆਣ ਕੇ। ਅਸੀਂ ਕਿਹੜਾ ਕਹਿੰਦੇ ਵੀ ਅਸੀਂ ਤਾਂ ਭਾਈ ਆਹ ਦੇ ਲਓ ਹੱਥ ਖੜੇ ਆ ਸਾਡੇ, ਤੂੰ ਆ ਜੀਂ ਨਾਲ, ਆਹ ਦੇ ਹੱਥ ਖੜੇ ਆ ਸਾਡੇ ਤਾਂ। ਤੁਹਾਡੀਆਂ ਪਾਵਰਾਂ ਵਾ, ਤੁਹਾਡੇ ਕੋਲ ਰੱਬ ਦੀ ਸਾਰੀ ਗੱਲਬਾਤ ਤੁਹਾਡੇ ਨਾਲ ਆ, ਸਾਡੇ ਨਾਲ ਕੀ ਆ? ਸਾਡੇ ਨਾਲ ਤਾਂ ਕੁਛ ਵੀ ਨਹੀਂ। ਸਾਡੇ ਤਾਂ, ਅਸੀਂ ਤਾਂ ਪੀਰਾਂ ਤੇ ਭਰੋਸਾ ਕਰਦੇ, ਜੇ ਉਹ ਸਾਡੇ ਪੀਰ ਸਾਡੇ ਨਾਲ ਖੜੇ ਹੋਣਗੇ, ਕੋਈ ਗੱਲ ਨਹੀਂ। ਤੁਸੀਂ ਜਿਹਨੂੰ ਜਿਨ੍ਹਾਂ ਨੂੰ ਲਿਆਉਣਾ ਲੈ ਕੇ ਆਓ ਹੁਣ, ਕੋਈ ਗੱਲ। ਫਿਰ ਅਕਾਊਂਟ ਖੋਲ ਲਾ ਫਿਰ ਵੀਰ, ਅਕਾਊਂਟ ਵੀ ਖੋਲ ਲਾ ਵੀ ਕਿਹੜਾ ਆ ਤੂੰ ਬੰਦਾ। ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ, ਜੈ ਮਸਤਾਂ ਦੀ। ਹਾਂਜੀ, ਜਿਉਂਦੇ ਵਸਦੇ ਰਹੋ, ਭਲਾ ਹੋਵੇ, ਮਹਾਰਾਜ ਤਰੱਕੀਆਂ ਬਖਸ਼ੇ ਦਾਤਾ ਸਰਕਾਰ।
ਹੁਣ ਕਰਾਂ। ਇੱਕ ਤਾਂ ਪਸੀਨਾ ਬੜਾ ਆਉਂਦਾ, ਇੱਕ ਤਾਂ ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਪਈ। ਚਲੋ, ਸਟੂਲੇ ਹੈਗੇ ਆ, ਕਹਿੰਦੇ ਸਟੂਲੇ ਇਹਨਾਂ ਨੇ ਕੀ ਕਰਨਾ ਆ ਸਟੂਲਿਆਂ ਨੇ। ਵਾਹ, ਐਡਾ ਸੋਹਣਾ ਨਾਮ ਦਿੱਤਾ ਤੁਸੀਂ, ਰੱਬ ਨੂੰ ਮੰਨਣ ਵਾਲਿਆਂ ਨੂੰ ਇੰਨਾ ਸੋਹਣਾ ਨਾਮ ਮਿਲਿਆ। ਤੁਸੀਂ ਇਕੱਲੇ ਨਹੀਂ। ਨਹੀਂ, ਹਾਂ, ਆਪਾਂ ਨੂੰ ਇਹ ਕਹਿੰਦੇ ਵੀ ਤੁਹਾਡੇ ਪੀਰ ਹੈ ਕਿੱਥੇ ਆ, ਦਿਖਾਓ। ਇਹ ਤਾਂ ਇਹੀ ਕਹਿੰਦੇ ਵੀ ਤੁਹਾਡੇ ਪੀਰ ਹੈ ਕਿੱਥੇ ਆ। ਹਾਂਜੀ, ਜੈ ਬਾਪੂ ਪ੍ਰੀਤਮ ਸਿਉਂ ਦੀ, ਖਾਲਸੇ ਦੀ ਜੈ ਹੋ, ਸਦਾ ਹੀ ਜੈ ਹੋਊਗੀ, ਕਿਉਂਕਿ ਅਸੀਂ ਉਹਦੇ ਬੱਚੇ ਆ। ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ, ਜੈ ਮਸਤਾਂ ਦੀ। ਬਾਕੀ ਜਿਉਂਦੇ ਵਸਦੇ ਰਹੋ, ਭਲਾ ਹੋਵੇ। ਤੇ ਕੱਲ੍ਹ ਨੂੰ ਸਾਰੀ ਸੰਗਤ ਨੇ ਪਹੁੰਚਣਾ ਤੇ ਬਾਕੀ ਜਿਉਂਦੇ ਵਸਦੇ ਰਹੋ, ਭਲਾ ਹੋਵੇ, ਮਾਲਕ ਤਰੱਕੀਆਂ ਬਖਸ਼ੇ, ਦਾਤਾ ਸਰਕਾਰ, ਜਿੰਨੀ ਵੀ ਸੰਗਤ ਜੁੜਦੀ ਪਈ, ਜੈ ਜੈਕਾਰ ਹੋਵੇ, ਬੇੜੇ ਪਾਰ ਹੋਣ। ਕਹਿੰਦੇ ਵੀ ਇਹਨਾਂ 'ਚ ਬੜੀਆਂ ਮਾਤਾ ਵੀ ਆਉਂਦੀਆਂ, ਇਹਨਾਂ 'ਚ ਪਿਤਾ ਆਉਂਦੇ, ਸਾਡੇ 'ਚ ਚਲੋ ਭਾਈ ਕਹਿ ਲਓ, ਤੁਹਾਡਾ ਰਾਜ, ਤੁਹਾਡੀ ਦੁਨੀਆ, ਸਭ ਕੁਝ ਤਾਂ ਤੁਹਾਡਾ ਆ। ਤੁਸੀਂ ਜੋ ਮਰਜ਼ੀ ਕਿਸੇ ਨੂੰ ਕੁਝ ਕਹਿ ਸਕਦੇ ਹੋ। ਪਤਾ ਤਾਂ ਉਦੋਂ ਲੱਗੇ ਵੀ ਜਦੋਂ ਕਿਸੇ ਗਰੀਬ ਨਾਲ ਖੜੇ ਹੋਵੋ, ਰੋਟੀ ਅੱਧੀ ਚੋਂ ਅੱਧੀ ਦਵੋ, ਕਿਸੇ ਦਾ ਸਾਥ ਦਵੋ, ਧਮਕੀਆਂ ਨਾ ਦਵੋ।
ਚਾਅ ਤਾਂ ਪੂਰੇ ਕਰ ਲੈਂਦੇ।
ਚਲੋ ਕੋਈ ਗੱਲ ਨਹੀਂ। ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ, ਜੈ ਮਸਤਾਂ ਦੀ। ਜਿੰਨੇ ਵੀ ਲਾਈਵ 'ਚ ਜੁੜੇ, ਮਾਲਕ ਉਹਨਾਂ ਨੂੰ ਤਰੱਕੀਆਂ ਬਖਸ਼ੇ, ਦਾਤਾ ਜੈ ਜੈਕਾਰ ਕਰੇ, ਬੇੜੇ ਪਾਰ ਕਰੇ, ਜਿਉਂਦੇ ਵਸਦੇ ਰਹੋ, ਭਲਾ ਹੋਵੇ, ਮਹਾਰਾਜ ਤਰੱਕੀਆਂ ਬਖਸ਼ੇ, ਜੈ ਹੋ। ਹਾਂਜੀ, ਕਿਰਪਾ ਹੋਊਗੀ, ਜ਼ਰੂਰ ਕਰਨਗੇ ਕਿਰਪਾ ਦਾਤਾ ਜੀ, ਸੱਚੀ ਸਰਕਾਰ ਮੇਰੀ, ਕਿਉਂਕਿ ਮੇਰੇ ਗੌਂਸ ਪੀਰਾਂ ਦਾ ਪੀਰ ਦਸਤਗੀਰ, ਮੇਰਾ ਪੀਰ ਜਿਹੜਾ ਬੜਾ ਡਾਢਾ ਹੈ, ਮੇਰਾ ਪੀਰ ਬਹੁਤ ਡਾਢਾ ਆ। ਚੋਰਾਂ ਤੋਂ ਕੁਤਬ ਬਣਾਇਆ ਸੀਗਾ। ਤੁਸੀਂ ਜਿੰਨਾ ਮੈਨੂੰ ਨਿੰਦਣਾ, ਜੋ ਮੈਨੂੰ ਕਹਿਣਾ ਕਹਿ ਲਓ, ਕਿਉਂਕਿ ਲਿਬੜੇ ਤਿਬੜਿਆਂ ਨੂੰ ਉਹਨਾਂ ਨੇ ਗਲ ਨਾਲ ਲਾਇਆ ਮੇਰੀ ਸੱਚੀ ਸਰਕਾਰ ਨੇ, ਮੇਰੇ ਗੌਂਸ ਨੇ। ਤੇ ਮੈਂ ਤਾਂ ਹਰ ਵੇਲੇ, ਮੈਂ ਤਾਂ ਕਹਿੰਦੀ ਮਰਦੀ ਮਰਦੀ ਵੀ ਮੈਂ ਕਹਾਂ ਗੌਂਸ, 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 ਬਸ। ਇਹਦੇ ਲਈ ਮੈਂ ਆਪਣੀ ਜਾਨ ਵੀ ਇੱਕ ਨਹੀਂ ਸੱਤ ਜਨਮਾਂ ਤੋਂ ਵਾਰ-ਵਾਰ ਵਾਰੀ ਜਾਵਾਂ। ਬਸ ਬਾਕੀ ਜਿਉਂਦੇ ਵਸਦੇ ਭਲਾ ਹੋਵੇ, ਜਿੰਨੇ ਵੀ ਲਾਈਵ 'ਚ ਜੁੜੇ ਆ, ਮਾਲਕ ਤਰੱਕੀਆਂ ਬਖਸ਼ੇ, ਮੇਰੇ ਭੈਣ ਭਾਈ ਜਿੰਨੇ ਵੀ ਜੁੜੇ ਆ। ਤੇ ਆਮ ਆਦਮੀ ਬਾਬਾ ਜੀ ਤੁਹਾਡੇ ਨਾਲ ਹੈ। ਹਾਂਜੀ, ਹਾਂਜੀ, ਸਾਰੇ ਨਾਲ ਹੀ ਆ ਬੈਠੇ। ਬਾਕੀ ਕੋਈ ਗੱਲ ਨਹੀਂ। ਹਾਂ, ਕੱਲ੍ਹ ਦਾ ਬਾਈ ਮਨਪ੍ਰੀਤ ਦਾ ਟਾਈਮ। ਹਾਂਜੀ, ਹਾਂਜੀ, ਕੋਈ ਨਹੀਂ, ਟਾਈਮ ਤਾਂ ਵੀਰ ਨੇ ਦਿੱਤਾ ਆਪਾਂ ਨੂੰ, ਜਦੋਂ ਮਰਜ਼ੀ ਆਵੇ। ਵੀਰ ਨੇ ਟਾਈਮ ਦਿੱਤਾ ਜੀ, ਵੀਰ ਨੇ ਦਿੱਤਾ। ਹੁਣ ਉਹਨਾਂ ਨੂੰ ਪਤਾ ਹੋਊਗਾ ਕਦੋਂ ਆਉਣਾ। ਵੀਰ ਨੇ ਸਾਡੇ ਨੇ ਟਾਈਮ ਦਿੱਤਾ ਆ, ਉਹਨਾਂ ਨੂੰ ਪਤਾ ਹੋਊਗਾ, ਕਿਉਂਕਿ ਮੈਂ ਤਾਂ ਸਾਰੀ ਰਾਤ ਵੀ ਨਹੀਂ ਸੌਂਦੀ ਗੀ, ਨਾ ਮੇਰੇ ਤੋਂ ਪਸੀਨਾ ਤਾਂ ਮੇਰਾ ਸੁੱਕਦਾ ਨਹੀਂਗਾ। ਅਸੀਂ ਇਕੱਲੇ ਆ ਵੀਰ ਜੀ, ਕੋਈ ਗੱਲ ਨਹੀਂ, ਅਸੀਂ ਇਕੱਲੇ ਬੈਠੇ ਆ ਬਸ। ਜੈ ਦਾਤੇ ਦੀ, ਜੈ ਸਰਕਾਰ ਦੀ, ਜੈ ਬਸ। ਲੋਕਾਂ ਨੂੰ ਕਹਿਣ ਦਿਓ, ਕੋਈ ਗੱਲ ਨਹੀਂ। ਨਹੀਂ, ਕਹਿਣ ਦਿਓ, ਜੋ ਮਰਜ਼ੀ ਕਹੋ।
ਜੋ ਮਰਜ਼ੀ ਕਹੋ, ਕੋਈ ਗੱਲ ਨਹੀਂ। ਸਾਡੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇਹ ਕਿਹਾ ਸੀ ਵੀ ਪੀਰਾਂ ਦਾ ਪੀਰ, ਹਨਾ, ਅਸੀਂ ਉਹਨਾਂ ਨੂੰ ਪੀਰਾਂ ਦਾ ਪੀਰ ਕਹਿੰਦੇ ਆ, ਤੇ ਸਾਡੇ ਮੁਸਲਿਮ ਭਰਾ ਉਹਨਾਂ ਨੂੰ ਪੀਰ ਮੰਨਦੇ ਆ ਆਪਣੇ। ਤੇ ਉਹਨਾਂ ਨੇ ਤਾਂ ਇਹ ਚੀਜ਼ਾਂ ਨੂੰ ਕਿਹਾ ਨਹੀਂ ਸੀ। ਉਹਨਾਂ ਨੇ ਕਿਹਾ ਸੀ ਵੀ ਉਹ ਪੀਰਾਂ ਨੂੰ ਮੰਨ ਸਕਦੇ, ਉਹ ਪੀਰਾਂ ਨੂੰ ਮੰਨਣਗੇ, ਜਿਹੜੇ ਹਿੰਦੂ ਧਰਮ 'ਚ ਉਹ ਵੀ ਮੰਨਣਗੇ ਪੀਰਾਂ ਨੂੰ। ਉਹਨਾਂ ਨੇ ਸਾਨੂੰ ਤਾਂ ਨਹੀਂ ਇਹ ਸਬਕ ਦੇ ਕੇ ਗਏ, ਪਰ ਇਹ ਨਵਾਂ ਸਾਡੇ ਕੋਲ ਦੇਖੋ ਜੀ, ਬੜਾ ਕੁਛ ਮੈਂ ਬਿਆਨ ਹੁਣ ਕਰ ਨਹੀਂ ਸਕਦੀ, ਮੇਰੇ ਕੋਲ ਸਾਰੀਆਂ ਵੀਡੀਓ ਪਈਆਂ, ਮੈਂ ਤਾਂ ਆਪਣੇ ਪੇਜ ਤੇ ਜ਼ਰੂਰ ਪਾਉਂਗੀ। ਇੱਕ ਇੱਕ ਗੱਲ ਧਿਆਨ ਨਾਲ ਸੁਣੋ ਬਾਬਾ ਜੀ ਦੀ, ਭਾਈ ਮਨਪ੍ਰੀਤ ਦੀ, ਚੰਗੀ ਤਰ੍ਹਾਂ ਧਿਆਨ ਨਾਲ ਸੁਣੋ। ਦੇਖੋ ਕਿੰਨਾ ਸੋਹਣਾ ਮਾਹੌਲ ਬਣਾ ਰਹੇ ਆ, ਕਿੰਨਾ ਸੋਹਣਾ ਮਾਹੌਲ ਬਣਾ ਰਹੇ ਆ। ਦੇਖੋ, ਕਿਉਂਕਿ ਸੋਸ਼ਲ ਮੀਡੀਆ ਇਹਨਾਂ ਦਾ ਹੈ ਨਾ, ਉਹ ਫਿਰ ਵਿਊ ਤਾਂ ਮਿਲਣਾ, ਹੁਣ ਕਿਸੇ ਪਾਸੇ ਪੈਸਾ ਤਾਂ ਆਵੇ ਉਧਰੋਂ। ਕਿਹੜਾ ਬਾਬਾ ਸੀ ਜਿਹਦੇ ਕੋਲ ਗਏ, ਜਿੱਥੇ ਸੀ ਮੈਰਿਜ ਇਹਨਾਂ ਦੀ?
ਬਨਵਾਰੀ ਲਾਲ।
ਹਾਂ, ਬਨਵਾਰੀ ਲਾਲ। ਦੇਖੋ ਜੀ, ਉਹਨਾਂ ਨੇ ਦੇਤਾ ਪੈਸਾ, ਹੁਣ ਉਹ ਗੱਦੀ ਕਰ ਸਕਦੇ ਆ।
ਰਾਜਸਥਾਨ।
ਹਾਂਜੀ, ਉਹ ਗੱਦੀ ਇਹ ਉਹਨਾਂ ਨੂੰ ਦੱਸਤੇ, ਉਹਨਾਂ ਨੂੰ ਇਜਾਜ਼ਤ ਦੇਤੀ ਵੀ ਉਹ ਗੱਦੀ ਕਰ ਸਕਦੇ। ਬਾਕੀ ਸਾਰੇ ਦੁਸ਼ਮਣ ਆ, ਕੂੜਾ ਕਰਕਟ ਕਹਿੰਦੇ ਵੀ ਇੱਕ ਸਾਈਡ ਤੇ ਲਾ ਦੇਣਾ ਅਸੀਂ ਚੱਕ ਕੇ। ਤੇ ਮੈਂ ਆਪਣੇ ਜਿਹੜਾ ਵੀ ਮੇਰਾ ਕੂੜਾ ਕਰਕਟ ਤੁਸੀਂ ਕਿਹਾ, ਉਹ ਮੇਰੇ ਭਾਈ ਆ, ਮੇਰੀਆਂ ਭੈਣਾਂ, ਮੈਂ ਉਹਨਾਂ ਦੇ ਨਾਲ ਆ ਹਰ ਵਕਤ, ਹਰ ਸਮੇਂ, ਹਰ ਪਲ। ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ, ਜੈ ਪੀਰਾਂ। ਹਾਂਜੀ, ਕੌਣ ਹੈ ਜੀ? ਸਰਦਾਰਨੀ। ਅੱਛਾ ਜੀ, ਆ ਮਾੜੀ ਜਿਹੀ ਆਈਡੀ ਚੱਕੋ। ਹਾਂਜੀ, ਸਰਦਾਰਨੀ, ਸਰਦਾਰਨੀ। ਹਾਂਜੀ, ਹਾਂਜੀ, ਕਰਦੇ ਆ ਪੁੱਤ ਗੱਲ, ਹੁਣੇ ਹੀ ਕਰਦੇ ਆ ਤੁਹਾਡੇ ਨਾਲ। ਤੁਸੀਂ 99050 99000 ਤੇ ਹੁਣੇ ਫੋਨ ਲਾਓ, ਜਿਨ੍ਹਾਂ ਜਿਨ੍ਹਾਂ ਨੇ ਮੇਰੇ ਭੈਣ ਭਾਈਆਂ ਨੇ ਫੋਨ ਕਰਨਾ, 99050 99000। ਬਾਬਾ ਨਾਨਕ ਸਭ ਜੀ ਫਕੀਰ।
ਪਿੱਛੇ ਕਰੀ।
ਕਰਨਾ ਹੀ।
ਪਿੱਛੇ ਕਰੀ।
ਹਾਂ, ਜੈ ਬਾਬਾ, ਹਾਂਜੀ। ਜੈ ਹੋ, ਜੈ ਹੋ, ਜੈ ਹੋ। ਸਰਦਾਰਨੀ, ਸਰਦਾਰਨੀ। ਕਹਿੰਦੇ ਉਹ ਤਾਂ ਹੁਣ ਨਰਿੰਦਰ ਮੋਦੀ ਤੱਕ ਫਰਿਆਦ ਲਾ ਰਹੀ ਆ ਵੀ ਇੰਨਾ ਬੁਰਾ ਹਾਲ ਉਹਨਾਂ ਦਾ ਹੋ ਗਿਆ, ਵੀ ਇੰਨਾ ਮਤਲਬ ਉਹ ਘਬਰਾਏ ਹੋਏ ਆ ਤੇ ਉੱਥੋਂ ਤੱਕ ਹੁਣ ਪਾਵਰ। ਦੇਖੋ, ਉਹ ਮੇਰੇ ਰਾਜਾ ਦੇਸ਼ ਦਾ, ਬਹੁਤ ਸੋਹਣਾ ਦੇਸ਼ ਚਲਾ ਰਿਹਾ ਵਾ, ਬਹੁਤ ਸੋਹਣੀ ਗੱਲਬਾਤ ਆ ਉਹਨਾਂ ਦੀ। ਮੈਂ ਆਪਣੇ ਪ੍ਰਸ਼ਾਸਨ ਮੇਰਾ, ਮੈਂ ਤਾਂ ਇੱਕ ਸਿਪਾਹੀ ਤੋਂ ਲੈ ਕੇ ਹਰ ਕਿਸੇ ਦੀ ਇੱਜ਼ਤ ਕਰਦੀ ਆ, ਕਿਉਂਕਿ ਸਾਡੇ ਦੇਸ਼ ਦੇ ਉਹ ਰਾਖੇ ਆ। ਇੱਥੇ ਕਿਸੇ ਤੋਂ ਘਰ ਨਹੀਂ ਚੱਲਦਾ, ਉਹ ਦੇਸ਼ ਚਲਾਉਂਦੇ ਪਏ ਆ। ਕਿਉਂਕਿ ਮੈਂ ਆਪਣੇ ਪ੍ਰਸ਼ਾਸਨ ਦੀ ਹਮੇਸ਼ਾ ਦੁਆ ਮੰਗੀ ਆ ਤੇ ਮੰਗਦੀ ਰਹੂੰਗੀ। ਆਪਣੇ ਭੈਣ ਭਾਈ ਜਿੰਨੇ ਵੀ ਮੇਰੇ ਪ੍ਰਸ਼ਾਸਨ 'ਚ ਮੇਰੇ ਵੀਰ ਹੈਗੇ ਆ, ਮੈਂ ਸਭ ਲਈ ਅਰਦਾਸ ਬੇਨਤੀ ਕਰੂੰਗੀ, ਮਾਲਕ ਉਹਨਾਂ ਨੂੰ ਤਰੱਕੀਆਂ ਬਖਸ਼ੇ, ਦਾਤਾ ਜੀ ਜੈ ਜੈਕਾਰ ਹੋਵੇ, ਬੇੜੇ ਪਾਰ ਹੋਣ। ਠੀਕ ਹੈ, ਤੁਸੀਂ ਤਾਂ ਮੇਰੇ 'ਚ ਬਹੁਤ ਕਮੀਆਂ ਕੱਢ ਦਿੱਤੀਆਂ, ਪਰ ਉਹ ਅੱਲਾ ਪਾਕ ਨਾ ਕੱਢੇ। ਠੀਕ ਹੈ, ਜਿੰਨਾ ਵੀ ਨਿੰਦਣਾ ਨਾ ਮੈਨੂੰ ਨਿੰਦੋ, ਰੱਜ ਕੇ ਨਿੰਦੋ, ਤਾਂ ਹੀ ਮੈਨੂੰ ਪਿਆਰ ਕਰੂਗਾ ਮੇਰਾ ਪੀਰ, ਫਿਰ ਤਾਂ ਹੀ ਮੈਨੂੰ ਕਹੂਗਾ ਵੀ ਮੇਰੇ ਬੱਚੇ ਨੂੰ ਇੰਨਾ ਕੁਛ ਬੋਲਦੇ ਪਏ, ਕੋਈ ਗੱਲ ਨਹੀਂ, ਤਾਂ ਹੀ ਪਿਆਰ ਕਰੂਗਾ ਮੈਨੂੰ ਮੇਰਾ ਪੀਰ। ਜਿੰਨਾ ਨਿੰਦਣਾ ਨਿੰਦੋ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ।
ਬਾਬਾ ਨਾਨਕ ਸਭ ਹੈ। ਡਬਲ ਡਬਲ ਲਿਖਣਾ ਸੀਗਾ ਜੀ। ਹਾਂਜੀ, ਤੁਸੀਂ ਫੋਨ ਕਰ ਸਕਦੇ 99050 99000 ਤੇ। ਹਾਂਜੀ। ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਫੋਨ ਤਾਂ ਚੱਕਦੇ ਨਹੀਂ ਗਾ ਜੀ। ਅੱਛਾ ਗੁਰੀ ਪੁੱਤ, ਜ਼ਰੂਰ ਚੱਕਾਂਗੇ ਫੋਨ, ਤੈਨੂੰ ਪਤਾ ਕਿੰਨੇ ਬੀਜੀ ਚੱਲਦੇ ਪਏ ਸੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂ ਪੁੱਤ, ਬਸ ਐਦਾਂ ਹੀ ਸੀ, ਬੀਜੀ ਚੱਲਦੇ ਪਏ ਸੀ ਪੁੱਤ, ਤਾਂ ਕਰਕੇ। ਫੋਨ ਚੱਕੂੰਗੀ ਪੁੱਤ, ਜ਼ਰੂਰ ਗੱਲ ਕਰੂੰਗੀ, ਠੀਕ ਹੈ ਨਾ? ਹਾਂ, ਕਰਾਂਗੇ ਗੱਲ। ਬਾਕੀ ਜਿਉਂਦੇ ਵਸਦੇ ਰਹੋ, ਭਲਾ ਹੋਵੇ, ਮਹਾਰਾਜ ਤਰੱਕੀਆਂ ਬਖਸ਼ੇ। ਤੇ ਮੈਂ ਪ੍ਰਸ਼ਾਸਨ ਨੂੰ ਅੱਜ ਵੀ ਬੇਨਤੀ ਕਰਦੀ ਹਾਂ ਵੀ ਮਾਹੌਲ ਬਹੁਤ ਜ਼ਿਆਦਾ ਵਿਗੜ ਜਾਣਾ ਤੇ ਜਲਦੀ ਸੁਣਵਾਈ ਕੀਤੀ ਜਾਵੇ ਸਾਡੀ, ਬਸ। ਜੈ ਦਾਤਾ ਦੀ, ਜੈ ਸਰਕਾਰਾਂ ਦੀ, ਜੈ ਮਸਤਾਂ ਦੀ।